ਅੱਜ ਦੀ ਸਾਡੀ ਕਿਤਾਬ ਹੈ ਮਹਾਰਾਣੀ ਜਿੰਦਾਂ, ਲਿਖਾਰੀ ਗਿਆਨ ਸਿੰਘ ਸ਼ੀਤਲ। ਮੈਨੂੰ ਕਹਿਣਗੇ ਸ਼ਾਹੀ ਫ਼ਕੀਰ ਨੀ, ਜਦੋਂ ਸ਼ਾਇਰ ਲਿਖਣਗੇ ਹਾਲ ਮੇਰਾ। ਰਾਜਾ ਕੌਣ ਬਣੇਗਾ? ਛੋਟੀਆਂ-ਛੋਟੀਆਂ ਕੁੜੀਆਂ ਰਾਜਾ ਰਾਣੀ ਦੀ ਖੇਡ ਖੇਡ ਰਹੀਆਂ ਸਨ। ਮੈਂ, ਇੱਕ ਠੁੱਲੇ ਜਿਹੇ ਸਰੀਰ ਦੀ ਕੁੜੀ ਨੇ ਕਿਹਾ, ਰਾਣੀ ਕੌਣ ਬਣੇਗੀ? ਮੈਂ, ਇੱਕ ਹੋਰ ਆਵਾਜ਼ ਆਈ, ਸਭ ਤੋਂ ਵੱਡਾ ਰਾਜਾ ਕੌਣ? ਸਭ ਤੋਂ ਵੱਡਾ ਰਾਜਾ ਤਾਂ ਮਹਾਰਾਜਾ ਰਣਜੀਤ ਸਿੰਘ ਹੈ, ਇੱਕ ਸਿਆਣੀ ਉਮਰ ਦੀ ਕੁੜੀ ਨੇ ਹਾਸੇ ਨਾਲ ਕਿਹਾ। ਉਹਦੀ ਰਾਣੀ ਕੌਣ ਬਣੇਗੀ? ਮੈਂ, ਬਾਲੜੀ ਜਿੰਦਾ ਨੇ ਦੋ ਕਦਮ ਅੱਗੇ ਵਧ ਕੇ ਕਿਹਾ, ਲੈ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣੂਗੀ, ਜਿੰਦਾ ਦੀ ਵੱਡੀ ਭੈਣ ਨੇ ਵਿਅੰਗ ਨਾਲ ਕਿਹਾ। ਇਹ ਸੁਣ ਕੇ ਸਾਰੀਆਂ ਕੁੜੀਆਂ ਖਿੜਖਿੜਾ ਕੇ ਹੱਸ ਪਈਆਂ। ਜਿੰਦਾ ਹੈਰਾਨ ਹੋਈ ਉਹਨਾਂ ਦੇ ਮੂੰਹ ਵੱਲ ਵੇਖਣ ਲੱਗੀ। ਉਹਨੂੰ ਇਹ ਸਮਝ ਨਾ ਪਈ ਕਿ ਇਸ ਵਿੱਚ ਹੱਸਣ ਵਾਲੀ ਕਿਹੜੀ ਗੱਲ ਸੀ। ਉਹ ਸੋਚ ਰਹੀ ਸੀ, ਜੇ ਕੋਈ ਭੜੂਲੀ ਵਰਗੀ ਕੁੜੀ ਰਾਜਾ ਬਣ ਸਕਦੀ ਹੈ, ਚੁੰਨ੍ਹੀਆਂ ਅੱਖਾਂ ਵਾਲੀ ਰਾਣੀ ਬਣ ਸਕਦੀ ਹੈ, ਤਾਂ ਮੈਂ ਰਣਜੀਤ ਸਿੰਘ ਦੀ ਰਾਣੀ ਕਿਉਂ ਨਹੀਂ ਬਣ ਸਕਦੀ? ਆਖਰ ਖੇਡ ਹੀ ਤਾਂ ਹੈ, ਦੋ ਘੜੀਆਂ ਦਾ ਦਿਲ ਪਰਚਾਵਾ। ਖੇਡ ਵਿੱਚ ਕੋਈ ਸਾਧ ਬਣਦੀ ਹੈ, ਕੋਈ ਚੋਰ ਬਣਦੀ ਹੈ, ਕੋਈ ਕੋਤਵਾਲ ਬਣਦੀ ਹੈ, ਕੋਈ ਸਿਪਾਹੀ ਬਣਦੀ ਹੈ। ਉਹਨਾਂ ਵੱਲ ਵੇਖ ਕੇ ਕੋਈ ਕੁੜੀ ਨਹੀਂ ਹੱਸਦੀ। ਜੇ ਮੈਂ ਰਣਜੀਤ ਸਿੰਘ ਦੀ ਰਾਣੀ ਬਣਨ ਵਾਸਤੇ ਕਿਹਾ ਤਾਂ ਇਹ ਕਿਉਂ ਹੱਸ ਪਈਆਂ? ਇਹ ਕਿਹੜਾ ਕਿਸੇ ਸੱਚਮੁੱਚ ਦੀ ਰਾਣੀ ਬਣਨਾ ਹੈ, ਝੂਠੀ ਮੂਠੀ ਦੀ ਖੇਡ ਹੀ ਤਾਂ ਹੈ। ਫਿਰ ਹੱਸਣ ਦਾ ਕਾਰਨ? ਉਮਰੋਂ ਛੋਟੀ ਹੋਣ ਕਰਕੇ ਉਹ ਇਹ ਨਾ ਸਮਝ ਸਕੀ ਕਿ ਹੱਸਣ ਦੀ ਵਜ੍ਹਾ ਉਹਦੀ ਵੱਡੀ ਭੈਣ ਦਾ ਵਿਅੰਗਮਈ ਲਹਿਜਾ ਸੀ। ਉੱਧਰ ਕਿਉਂ ਗਈ ਐਂ? ਜਿੰਦਾ ਦੀ ਵੱਡੀ ਭੈਣ ਨੇ ਉਹਨੂੰ ਬਾਹੀਂ ਵਿੱਚ ਲੈ ਕੇ ਕਿਹਾ, ਤੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦੇਵਾਂਗੀ। ਸਾਰੀਆਂ ਕੁੜੀਆਂ ਫੇਰ ਉੱਚੀ-ਉੱਚੀ ਹੱਸ ਪਈਆਂ। ਫਿਰ ਸਾਰਾ ਸਮਾਂ ਜਿੰਦਾ ਨੂੰ ਖੇਡ ਵਿੱਚ ਸਵਾਦ ਨਾ ਆਇਆ। ਉਹ ਆਪਣੀ ਹੈਰਾਨੀ ਵਿੱਚ ਡੁੱਬੀ ਰਹੀ। ਉਹ ਬਥੇਰਾ ਸਿਰ ਪੈਰ ਮਾਰਦੀ, ਪਰ ਉਹਦੀ ਬਾਲ ਬੁੱਧੀ ਉਹਨੂੰ ਕਿਸੇ ਕਿਨਾਰੇ ਨਾ ਲੱਗਣ ਦਿੰਦੀ। ਕੁੜੀਆਂ ਖੇਡਦੀਆਂ ਰਹੀਆਂ ਤੇ ਉਹ ਇੱਕ ਪਾਸੇ ਹੋ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਖੜੀ ਰਹੀ। ਮਾਂ, ਲੈ ਜਿੰਦਾ ਨੂੰ ਤਾਂ ਮਹਾਰਾਜਾ ਰਣਜੀਤ ਸਿੰਘ ਨਾਲ ਮੰਗ ਦਿਓ, ਇਹਨੇ ਇਹ ਉਹਦੀ ਰਾਣੀ ਬਣਨਾ ਜੇ। ਘਰ ਜਾ ਕੇ ਜਿੰਦਾ ਦੀ ਵੱਡੀ ਭੈਣ ਨੇ ਹਾਸੇ ਨਾਲ ਕਿਹਾ, ਕਿਉਂ, ਰਾਣੀਆਂ ਕਿਤੇ ਇਹਦੇ ਨਾਲੋਂ ਚੰਗੀਆਂ ਨੇ? ਮਾਂ ਨੇ ਜਿੰਦਾ ਦਾ ਉਤਰਿਆ ਹੋਇਆ ਚਿਹਰਾ ਵੇਖ ਕੇ ਉਹਨੂੰ ਖੁਸ਼ ਕਰਨ ਦੇ ਇਰਾਦੇ ਨਾਲ ਕਿਹਾ, ਆਖ ਖਾਂ ਮੇਰੀ ਧੀ ਰਾਣੀ, ਇਹਨੂੰ ਅਸੀਂ ਮਹਾਰਾਜੇ ਦੀ ਵੱਡੀ ਰਾਣੀ ਬਣਾਵਾਂਗੇ। ਮਾਂ ਨੇ ਧੀ ਨੂੰ ਜੱਫੀ ਵਿੱਚ ਲੈ ਕੇ ਪਿਆਰ ਨਾਲ ਉਹਦਾ ਮੂੰਹ ਚੁੰਮਿਆ। ਮਾਂ, ਅਸੀਂ ਰਾਜਾ ਰਾਣੀ ਖੇਡਦੀਆਂ ਸਾਂ। ਧੌਲੀ ਨੇ ਪੁੱਛਿਆ, ਰਾਜਾ ਕੌਣ ਬਣੇਗਾ? ਤੇਲੀਆਂ ਦੀ ਭੜੋਲੀ ਜਿਹੀ ਰੀਮੋ ਆਂਹਦੀ, ਮੈਂ ਬਣਾਂਗੀ। ਫਿਰ ਧੌਲੀ ਨੇ ਪੁੱਛਿਆ, ਰਾਣੀ ਕੌਣ ਬਣੇਗੀ? ਉਹ ਚੁੰਨੀ ਜਿਹੀ ਸੰਤੀ ਬਣ ਗਈ। ਨਾ ਉਹਦਾ ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਜਿੰਦਾ ਨੇ ਮੱਥੇ ਉੱਤੇ ਤਿਉੜੀ ਪਾ ਕੇ ਪੁੱਠਾ ਹੱਥ ਦਿੰਦਿਆਂ ਕਿਹਾ। ਉਹ ਸੰਤੀ ਨੂੰ ਰਾਣੀ ਬਣਨ ਦੇ ਯੋਗ ਨਹੀਂ ਸੀ ਸਮਝਦੀ।
ਫਿਰ ਮੈਂ ਕੀ ਬਣਦੀ? ਧੌਲੀ ਨੇ ਆਖਿਆ, ਸਭ ਤੋਂ ਵੱਡੇ ਰਾਜੇ ਰਣਜੀਤ ਸਿਉਂ ਦੀ ਰਾਣੀ ਕੌਣ ਬਣੇਗੀ? ਮੈਂ ਆਖ ਦਿੱਤਾ ਮੈਂ, ਅਤੇ ਇਹ ਬੁੱਲ੍ਹ ਵਲੇਟ ਹੀ ਹੀ ਕਰਕੇ ਹੱਸੀ ਜਾਏ। ਜਿੰਦਾ ਨੇ ਭੈਣ ਵੱਲ ਇਸ਼ਾਰਾ ਕਰਕੇ ਕਿਹਾ, ਵਧ ਕੇ ਕੋਠੇ ਜਿੱਡੀ ਹੋ ਚੱਲੀ ਅਤੇ ਅਕਲ ਮਸਾਂ ਨੀ ਇਹਨੂੰ। ਜਿੰਦਾ ਨੂੰ ਵੱਡੀ ਭੈਣ ਦੀ ਮੂਰਖਤਾ ਉੱਤੇ ਗੁੱਸਾ ਆ ਰਿਹਾ ਸੀ। ਇਹਨੂੰ ਅਕਲ ਕਿੱਥੇ, ਇਹ ਤਾਂ ਨਿਰੀ ਬੁੱਧੂ ਏ। ਮਾਂ ਨੇ ਲਾਡ ਨਾਲ ਜਿੰਦਾ ਦੀ ਗੱਲ ਦੀ ਪੜੌਤਾ ਕਰ ਦਿੱਤੀ। ਅਤੇ ਹੋਰ ਭਲਾ ਹਾਸੇ ਭਾਣੇ ਵੀ ਕੋਈ ਕਿਸੇ ਦੀ ਰਾਣੀ ਬਣ ਜਾਂਦੀ ਏ? ਅਸੀਂ ਤਾਂ ਐਵੇਂ ਝੂਠੀ ਮੂਠੀ ਖੇਡਦੀਆਂ ਸਾਂ। ਜਿੰਦਾ ਨੇ ਮਾਂ ਦਾ ਭੁਲੇਖਾ ਦੂਰ ਕਰਨ ਵਾਸਤੇ ਕਿਹਾ। ਅਤੇ ਮੇਰੀ ਜਿੰਦਾ ਨਾਲੋਂ ਕਿਹੜੀ ਰਾਣੀ ਸੋਹਣੀ ਐ? ਅਸੀਂ ਸੱਚਮੁੱਚ ਇਹਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦਿਆਂਗੇ। ਜਿੰਦਾ ਦੀ ਸੁੰਦਰਤਾ ਉੱਤੇ ਮਾਂ ਦਾ ਦਿਲ ਵੀ ਮੋਹਿਆ ਗਿਆ ਸੀ। ਸੱਚਮੁੱਚ? ਜਿੰਦਾ ਦੇ ਸਵਾਲ ਵਿੱਚ ਖੁਸ਼ੀ ਅਤੇ ਹੈਰਾਨੀ ਦੋਨੋਂ ਲੁਕੀਆਂ ਹੋਈਆਂ ਸਨ। ਹਾਂ ਹਾਂ, ਸੱਚਮੁੱਚ, ਮਾਂ ਨੇ ਦੁਬਾਰਾ ਹਾਮੀ ਭਰ ਦਿੱਤੀ। ਹਾਂ ਜੀ, ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾਂਗੇ। ਮਾਂ ਦੀਆਂ ਬਾਹੀਂ ਵਿੱਚੋਂ ਨਿਕਲ ਕੇ ਜਿੰਦਾ ਖੁਸ਼ੀ ਨਾਲ ਭੁੜਕਣ ਲੱਗ ਪਈ। ਰਣਜੀਤ ਸਿਉਂ ਕਾਣਾ ਵੀ ਐ, ਵੱਡੀ ਭੈਣ ਨੇ ਛੇੜਨ ਵਾਸਤੇ ਕਿਹਾ। ਉਹ ਤੇਰੇ ਘਰ ਵਾਲਾ ਕਾਣਾ ਹੋਵੇ ਖਾਂ। ਜਿੰਦਾ ਦਾ ਮੂੰਹ ਗੁੱਸੇ ਨਾਲ ਬਥੇਰੇ ਲਾਲ ਹੋ ਗਿਆ। ਸਾਰਾ ਪਰਿਵਾਰ ਖਿੜ-ਖਿੜ ਕੇ ਹੱਸ ਪਿਆ। ਵੇਖ ਲੈ ਮਾਂ, ਹੁਣ ਤੋਂ ਹੀ ਚਿੜਾਉਣ ਲੱਗ ਪਈ ਏ। ਵੱਡੀ ਭੈਣ ਨੇ ਜਿੰਦਾ ਵੱਲ ਉਂਗਲਾਂ ਕਰਕੇ ਕਿਹਾ। ਭੈਣਾ, ਚਿੜੇ ਨਾ, ਤੁਸੀਂ ਉਹਦੇ ਮਹਾਰਾਜ ਨੂੰ ਕਾਣਾ ਕਿਉਂ ਆਖੋ? ਇਹ ਉਦੋਂ ਦੀਆਂ ਗੱਲਾਂ ਹਨ ਜਦੋਂ ਅਜੇ ਜਿੰਦਾ ਇਹਨਾਂ ਗੱਲਾਂ ਦੇ ਅਰਥ ਨਹੀਂ ਸੀ ਸਮਝਦੀ। ਉਹ ਇਸੇ ਖੁਸ਼ੀ ਵਿੱਚ ਨੱਚੀ ਟੱਪੀ ਜਾ ਰਹੀ ਸੀ ਕਿ ਮਾਂ ਨੇ ਉਸ ਨੂੰ ਰਣਜੀਤ ਸਿੰਘ ਦੀ ਰਾਣੀ ਬਣਨ ਦਾ ਇਕਰਾਰ ਕਰ ਦਿੱਤਾ ਸੀ। ਇਹ ਹਾਸੇ ਪਾਣੇ ਦੀਆਂ ਗੱਲਾਂ ਸਹੇਲੀਆਂ ਨੇ ਜਿੰਦਾ ਦੀ ਛੇੜ ਬਣਾ ਲਈਆਂ। ਉਹ ਠੱਠੇ ਨਾਲ ਉਸ ਨੂੰ ਰਾਣੀ ਜਿੰਦਾ ਆਖਣ ਲੱਗ ਪਈਆਂ। ਪਹਿਲਾਂ ਪਹਿਲਾਂ ਤਾਂ ਜਿੰਦਾ ਰਾਣੀ ਅਖਵਾ ਕੇ ਬੜੀ ਖੁਸ਼ ਹੁੰਦੀ ਸੀ, ਪਰ ਉਮਰ ਤੇ ਗਿਆਨ ਦੇ ਵਾਧੇ ਨਾਲ ਜਦ ਉਸ ਨੂੰ ਇਸ ਸ਼ਬਦਾਂ ਦੇ ਅਰਥਾਂ ਦੀ ਸਮਝ ਪਈ ਤਾਂ ਉਹ ਚਿੜਨ ਲੱਗ ਪਈ। ਕੋਈ ਵੀ ਕੁਆਰੀ ਕੁੜੀ ਅਜਿਹੀ ਗੱਲ ਤੋਂ ਜ਼ਰੂਰ ਚਿੜੇਗੀ, ਅੰਦਰੋਂ ਭਾਵੇਂ ਉਹ ਖੁਸ਼ ਵੀ ਹੋਵੇ। ਜਿਉਂ-ਜਿਉਂ ਜਿੰਦਾ ਚਿੜਦੀ, ਤਿਉਂ-ਤਿਉਂ ਸਹੇਲੀਆਂ ਬਥੇਰੇ ਛੇੜਦੀਆਂ। ਕਈ ਵਾਰ ਜਿੰਦਾ ਖਿਝ ਕੇ ਰੋਣ ਅੱਖੀ ਹੋ ਜਾਂਦੀ। ਵੇਖ ਲੈ ਮਾਂ, ਫੇਰ ਮੈਂ ਕੁਝ ਆਖਿਆ ਤਾਂ ਇਹ ਆਪਣੀ ਵਾਰੀ ਰੋਊਗੀ। ਬਥੇਰੇ ਗੁੱਸਾ ਜਿੰਦਾ ਨੂੰ ਆਪਣੀ ਵੱਡੀ ਭੈਣ ਉੱਤੇ ਆਉਂਦਾ ਸੀ, ਕਿਉਂਕਿ ਜਿੰਦਾ ਨੂੰ ਛੇੜਨ ਵਿੱਚ ਉਹ ਸਭ ਤੋਂ ਮੋਹਰੀ ਹੁੰਦੀ ਸੀ। ਭਲਾ ਮਾਂ, ਮੈਂ ਕਿਉਂ ਰੋਣਾ ਏ? ਜੋ ਇਹਦਾ ਜੀ ਆਵੇ ਇਹ ਕਹੀ ਜਾਵੇ। ਵੱਡੀ ਭੈਣ ਨੇ ਅੱਗੋਂ ਹੱਸਦਿਆਂ ਹੱਸਦਿਆਂ ਉੱਤਰ ਦੇਣਾ। ਪੜਾਨੀਏ ਸੜਾਨੀਏ ਸੰਧੂ ਘੜੰਦੂ, ਜਿੰਦਾ ਨੇ ਮੂੰਹ ਚੜ੍ਹਾ ਕੇ ਕਹਿਣਾ। ਆਖੀ ਚੱਲ, ਆਖੀ ਚੱਲ, ਮੈਂ ਕੋਈ ਗੁੱਸਾ ਕਰਦੀ ਆਂ? ਨਾਲੇ ਰਾਣੀ ਜਿੰਦਾ ਦਾ ਗੁੱਸਾ ਕਰਕੇ ਕਿਹੜਾ ਕਿਹਦੇ ਰਾਜ ਵਿੱਚ ਹੋਇਆ? ਵੱਡੀ ਭੈਣ ਨੇ ਉਸੇ ਤਰ੍ਹਾਂ ਮੁਸਕਰਾਉਂਦਿਆਂ ਉੱਤਰ ਦੇਣਾ, ਉਹ ਪੜਾਨੀਏ ਸਰਦਾਰਾਂ ਦੇ ਮੰਗੀ ਹੋਈ ਸੀ, ਤੂੰ ਤਾਂ ਲੱਥ ਰੱਜੀ ਏ, ਤੂੰ ਗੁੱਸਾ ਕਾਹਨੂੰ ਕਰਨਾ ਹੋਇਆ? ਜਿੰਦਾ ਨੇ ਇਸ ਗੱਲੋਂ ਬੜੀ ਔਖੀ ਸੀ ਕਿ ਉਹਦੇ ਚਿੜਾਉਣ ਨਾਲ ਵੱਡੀ ਭੈਣ ਗੁੱਸਾ ਕਿਉਂ ਨਹੀਂ ਮਹਿਸੂਸ ਕਰਦੀ ਸੀ। ਇਹ ਬੱਚਿਆਂ ਦੀਆਂ ਗੱਲਾਂ ਘਰ ਦੇ ਵਡੇਰਿਆਂ ਦੇ ਦਿਲ ਵਿੱਚ ਘਰ ਕਰ ਗਈਆਂ। ਮਾਤਾ-ਪਿਤਾ ਥਾਈਂ-ਥਾਈਂ ਕਈ ਵਾਰ ਸੋਚਣ ਲੱਗ ਪੈਂਦੇ, ਜਿੰਦਾ ਬਹੁਤ ਖੂਬਸੂਰਤ ਹੈ।
ਇਹ ਬੁੱਧ ਦੀ ਵੀ ਬੜੀ ਤੇਜ਼ ਐ, ਸਾਰੇ ਪੰਜਾਬ ਵਿੱਚ ਇਹਦੇ ਵਰਗੀ ਕੋਈ ਨਹੀਂ ਹੋਣੀ। ਇਹਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰ ਦਿੱਤੀ ਜਾਵੇ ਤਾਂ ਇਹਦੇ ਭਾਗ ਉੱਘੜ ਪੈਣ, ਇਹ ਕੀ ਇਹਦੀ ਸਾਰੇ ਘਰਾਣੇ ਦੀ ਕਿਸਮਤ ਜਾਗ ਪਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਿਰਾ ਪੰਜਾਬ ਦਾ ਬਾਦਸ਼ਾਹ ਹੀ ਨਹੀਂ, ਆਪਣੀ ਕੌਮ ਦਾ ਲੀਡਰ ਵੀ ਸੀ। ਆਪਣੇ ਗੁਣਾਂ ਤੇ ਪਰਜਾ ਦਾ ਹਿੱਤ ਚਾਹੁਣ ਦੇ ਕਾਰਨ ਉਹ ਸਮੁੱਚੇ ਪੰਜਾਬੀਆਂ ਦਾ ਹਰਮਨ ਪਿਆਰਾ ਸੀ। ਲੋਕ ਉਹਦੇ ਨਾਲ ਨੇੜ ਪ੍ਰਾਪਤ ਕਰਨ ਅਤੇ ਰਿਸ਼ਤੇ ਗੰਢਣ ਵਿੱਚ ਆਪਣਾ ਮਾਣ ਅਤੇ ਖੁਸ਼ਕਿਸਮਤੀ ਸਮਝਦੇ ਸਨ। ਉਸ ਸਮੇਂ ਹੁਕਮਨਾਰ ਨੂੰ ਰੱਬ ਦਾ ਨਾਇਬ ਅਤੇ ਨਿਰਾ ਕਲੰਕ ਸਮਝਿਆ ਜਾਂਦਾ ਸੀ। ਵਡੇਰੇ ਬੰਦਿਆਂ ਵਿੱਚ ਉਦੋਂ ਬਹੁਤੇ ਵਿਆਹ ਕਰਨ ਦਾ ਰਿਵਾਜ ਸੀ। ਉਸ ਜ਼ਮਾਨੇ ਵਿੱਚ ਤਾਂ ਬੱਚਿਆਂ ਨੂੰ ਕਹਾਣੀਆਂ ਇਹ ਸੁਣਾਈਆਂ ਜਾਂਦੀਆਂ ਸਨ ਕਿ ਇੱਕ ਰਾਜਾ ਸੀ, ਉਹਦੀਆਂ ਸੱਤ ਰਾਣੀਆਂ ਸਨ। ਸੋ ਜੇ ਮਾਮੂਲੀ ਰਾਜੇ ਦੀਆਂ ਸੱਤ ਰਾਣੀਆਂ ਹੋ ਸਕਦੀਆਂ ਹਨ ਤਾਂ ਮਹਾਰਾਜੇ ਦੀਆਂ ਸਤਾਈ ਕਿਉਂ ਨਾ ਹੋਣ? ਅਤੇ ਸ਼ੇਰੇ ਪੰਜਾਬ ਤਾਂ ਪੰਜਾਬ ਦੇ ਕਈ ਰਾਜਿਆਂ ਦਾ ਮਹਾਰਾਜਾ ਸੀ। ਸਰਦਾਰ ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ ਸੀ ਕਿ ਜਿੰਦਾ ਨੂੰ ਸ਼ੇਰੇ ਪੰਜਾਬ ਦੀ ਰਾਣੀ ਬਣਾਉਣਾ ਹੈ। ਮੰਨਾ ਸਿੰਘ ਆਪਣੇ ਇਲਾਕੇ ਪਿੰਡ ਚਾਹੜ, ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ। ਉਹ ਔਲਖ ਗੋਤ ਦਾ ਜੱਟ ਸਿੱਖ ਸੀ। ਉਹਦੀ ਵੱਡੀ ਲੜਕੀ ਪੜ੍ਹਾਨੀਆਂ ਸਰਦਾਰ ਮਿੱਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ। ਮੰਨਾ ਸਿੰਘ ਦੀ ਭੈਣ ਪਿੰਡ ਐਮਾ, ਜ਼ਿਲ੍ਹਾ ਅੰਮ੍ਰਿਤਸਰ ਦੇ ਸਰਦਾਰ ਨਾਹਰ ਸਿੰਘ ਨਾਲ ਵਿਆਹੀ ਹੋਈ ਸੀ। ਸਰਦਾਰ ਨਾਹਰ ਸਿੰਘ ਖੱਤਰੀਆਂ ਦੀ ਉੱਪਲ ਗੋਤ ਵਿੱਚੋਂ ਸੀ। ਉਸ ਸਮੇਂ ਸਿੱਖ ਜਾਤ ਗੋਤ ਨੂੰ ਬਹੁਤਾ ਨਹੀਂ ਸਨ ਮੰਨਦੇ। ਸਰਦਾਰ ਨਾਹਰ ਸਿੰਘ ਅਤੇ ਸਰਦਾਰ ਮਿੱਤ ਸਿੰਘ ਦੋਨੇ ਸ਼ੇਰੇ ਪੰਜਾਬ ਦੇ ਨਾਮਵਰ ਸਰਦਾਰਾਂ ਵਿੱਚੋਂ ਸਨ। ਜਿੰਦਾ ਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰਕੇ ਮੰਨਾ ਸਿੰਘ ਦਾ ਘਰਾਣਾ ਹੋਰ ਬਥੇਰੇ ਵਧਣ ਦੀ ਚਾਹ ਰੱਖਦਾ ਸੀ। ਜਿੰਦਾ ਦੀ ਪਾਲਣਾ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ। ਧਾਰਮਿਕ ਵਿੱਦਿਆ ਦੇ ਨਾਲ-ਨਾਲ ਉਹਨੂੰ ਇਤਿਹਾਸਿਕ ਅਤੇ ਕੁਝ ਰਾਜਨੀਤਿਕ ਦੇ ਗ੍ਰੰਥ ਵੀ ਪੜ੍ਹਾਏ ਗਏ। ਉਹਦੇ ਦਿਲ ਵਿੱਚ ਇਹ ਖਿਆਲ ਵੀ ਘਰ ਕਰਦਾ ਗਿਆ ਕਿ ਮੈਂ ਸ਼ੇਰੇ ਪੰਜਾਬ ਦੀ ਰਾਣੀ ਬਣਨਾ ਹੈ। ਜਿੰਦਾ ਅਜੇ ਬਾਲੜੀ ਹੀ ਸੀ ਜਾਂ ਉਹਦੀ ਵੱਡੀ ਭੈਣ ਦਾ ਵਿਆਹ ਹੋ ਗਿਆ। ਮਿੱਤ ਸਿੰਘ ਪੜ੍ਹਾਨੀਆਂ ਸ਼ੇਰੇ ਪੰਜਾਬ ਦੇ ਜਗੀਰਦਾਰ ਸਰਦਾਰਾਂ ਵਿੱਚੋਂ ਸੀ। ਉਹਦਾ ਇੱਕੋ ਇੱਕ ਪੁੱਤਰ ਜਵਾਲਾ ਸਿੰਘ ਵੀ ਫੌਜ ਵਿੱਚ ਅਫਸਰ ਸੀ। ਉਹ ਬੜੀ ਸ਼ਾਨ ਨਾਲ ਪਿੰਡ ਚਾਹੜ ਢੁੱਕੇ। ਜਿੰਦਾ ਦੀ ਵੱਡੀ ਭੈਣ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਮਗਰੋਂ ਜਵਾਲਾ ਸਿੰਘ ਸਹੁਰੇ ਜਾਇਆ ਕਰਦਾ ਤਾਂ ਉਹਦੀ ਚਮਕ-ਦਮਕ ਝੱਲੀ ਨਾ ਜਾਂਦੀ। ਜਿੰਦਾ ਦੀ ਭੈਣ ਬੜੇ ਕੀਮਤੀ ਕੱਪੜੇ ਅਤੇ ਗਹਿਣੇ ਪਾ ਕੇ ਪੇਕੇ ਜਾਂਦੀ। ਉਹਦੇ ਵੱਲ ਵੇਖ ਕੇ ਜਿੰਦਾ ਦੇ ਦਿਲ ਵਿੱਚ ਖਿਆਲ ਆਉਂਦਾ, ਅੱਛਾ, ਮੈਂ ਇਹਦੇ ਨਾਲੋਂ ਵੀ ਬਥੇਰੇ ਗਹਿਣੇ ਪਾਇਆ ਕਰਾਂਗੀ। ਇੱਕ ਵਾਰ ਜਿੰਦਾ ਨੇ ਇਤਿਹਾਸ ਵਿੱਚ ਪੜ੍ਹਿਆ, ਨੂਰ ਜਹਾਂ ਬਾਦਸ਼ਾਹ ਜਹਾਂਗੀਰ ਦੀ ਮਨਚਾਹੀ ਬੇਗਮ ਸੀ। ਬਾਦਸ਼ਾਹ ਨੇ ਸਾਰਾ ਰਾਜ-ਕਾਜ ਬੇਗਮ ਦੇ ਹੱਥ ਵਿੱਚ ਸੌਂਪ ਛੱਡਿਆ ਸੀ।
ਅਸਲੀ ਅਰਥਾਂ ਵਿੱਚ ਮੁਲਕ ਉੱਤੇ ਨੂਰ ਜਹਾਂ ਹੀ ਰਾਜ ਕਰਦੀ ਸੀ। ਉਹ ਬੜੀ ਸਮਝਦਾਰ ਅਤੇ ਯੋਗ ਇਸਤਰੀ ਸੀ। ਮੈਂ ਵੀ ਰਾਜ ਕਰਾਂਗੀ, ਜਿੰਦਾ ਦੇ ਦਿਲ ਵਿੱਚ ਖਿਆਲ ਆਇਆ। ਪਰ ਰਾਜ ਕਰਨ ਵਾਸਤੇ ਉਸਦੇ ਯੋਗ ਬਣਨਾ ਜ਼ਰੂਰੀ ਹੈ, ਉਹਦੇ ਮਨ ਵਿੱਚ ਸੋਚਿਆ। ਉਸ ਦਿਨ ਤੋਂ ਉਹ ਇਤਿਹਾਸ ਅਤੇ ਰਾਜਨੀਤਿਕ ਦੇ ਗ੍ਰੰਥਾਂ ਵਿੱਚ ਵਧੇਰੇ ਦਿਲਚਸਪੀ ਲੈਣ ਲੱਗ ਪਈ। ਜਿੰਦਾ ਨੇ ਸੁਣਿਆ, ਸ਼ੇਰੇ ਪੰਜਾਬ ਦੀਆਂ ਕਈ ਰਾਣੀਆਂ ਹਨ। ਇੱਕ ਦਿਨ ਉਹਨੇ ਆਪਣੀ ਭੈਣ ਨੂੰ ਪੁੱਛਿਆ, "ਭੈਣ, ਮਰਦ ਬਹੁਤੇ ਵਿਆਹ ਕਿਉਂ ਕਰਾਉਂਦੇ ਹਨ?" "ਇਹ ਮਰਦ ਹੀ ਜਾਣਨ, ਆਪਾਂ ਨੂੰ ਕੀ ਪਤਾ," ਭੈਣ ਨੇ ਅੱਗੋਂ ਗੱਲ ਟਾਲਣ ਦੇ ਇਰਾਦੇ ਨਾਲ ਕਿਹਾ। Subscribe this channel for the next part.